ਮੈਂ ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਅੱਜ ਆਪਾਂ ਪਹੁੰਚੇ ਹਾਂ ਸ਼੍ਰੀ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ, ਜੋ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੋਂ ਮਸ਼ਹੂਰ ਹੈ। ਤੁਹਾਨੂੰ ਅੱਜ ਇਸ ਗੁਰਦੁਆਰੇ ਦੇ ਗੁਰੂ ਧਮਤਾਨ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਅੰਦਰੋਂ। ਗੁਰੂ ਧਮਤਾਨ ਸਾਹਿਬ ਹੈ ਜੋ ਇਹ ਗੁਰਦੁਆਰਾ ਬਹੁਤ ਹੀ ਮਸ਼ਹੂਰ ਇਹ ਗੁਰਦੁਆਰਾ ਹੈ, ਬਹੁਤ ਹੀ ਇਹ ਇਤਿਹਾਸਿਕ ਗੁਰਦੁਆਰਾ ਹੈ। ਕਹਿੰਦੇ ਇੱਥੇ ਜੋ ਵੀ ਸੰਗਤ ਆਪਣੀ ਮਨੋਕਾਮਨਾ ਜਾਂ ਕੋਈ ਵੀ ਇੱਛਾ ਲੈ ਕੇ ਇੱਥੇ ਆਉਂਦੀ ਹੈ, ਉਹ ਮਨੋਕਾਮਨਾ ਸੰਗਤਾਂ ਦੀ ਇੱਥੇ ਪੂਰੀਆਂ ਹੁੰਦੀਆਂ ਨੇ।
ਮੁੜਦੀ ਆਉਣਾ ਜੱਗ ਤੇ, ਮੁੜਦੀ ਉਹ ਮੁੜਦੀ ਆਉਣਾ ਜੱਗ ਤੇ ਸੀਣੀ ਦਿਆ ਸ਼ੇਰਾ, ਬਈ ਮੁੜਦੀ ਆਉਣਾ ਜੱਗ ਤੇ ਸੀਣੀ ਦਿਆ ਸ਼ੇਰਾ। ਫੌਜਾਂ ਕੇ ਪਾਲਿਆ, ਫੌਜਾਂ ਕੇ ਪਾਲਿਆ ਦਰਬਾਰ ਨੂੰ ਘੇਰਾ, ਫੌਜਾਂ ਕੇ ਪਾਲਿਆ ਦਰਬਾਰ ਨੂੰ ਘੇਰਾ। ਫੌਜਾਂ ਨੇ ਆ ਕੇ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ। ਅੰਮ੍ਰਿਤਸਰ ਸਿਫਤੀ ਦਾ ਘਰ, ਜਿੱਥੇ ਪਾਵਨ ਫੈਰ ਚੱਲੇ ਨੇ, ਜਿੰਨੇ ਪਹਿਲਾਂ ਗਏ ਸਨ ਫੌਜੀ ਸਾਰੇ ਦੇ ਸਾਰੇ ਰੱਖ ਲਏ। ਉਤੋਂ ਕਵਕ ਪੈਂਦਾ, ਗਰਮੀ ਦਾ ਮਹੀਨਾ, ਸਰੋਵਰ ਖੂਨ ਨਾਲ ਰੰਗਿਆ ਗਿਆ। ਅੰਮ੍ਰਿਤਸਰ ਸਿਫਤੀ ਦਾ ਘਰ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਜਿਹੜੇ ਸਿੰਘ ਜਿਉਂਦੇ ਬੰਨੇ ਨੇ ਉਹ ਸਰੋਵਰ ਦੇ ਆਲੇ ਦੁਆਲੇ ਨੇ, ਜਿਵੇਂ ਸੰਤ ਜੀ ਲਲਕਾਰ ਕੇ ਆਖਦੇ ਨੇ ਵੀ ਦੁਨੀਆ ਤੇ ਜਿੰਦ ਪਰਾਉਣੀ ਜਾਣੋ ਤੇ ਚਾਰ ਦੀ ਸੁਣੋ ਪਿਆਰਾਂ ਦੇ।
ਦੁਨੀਆ ਤੇ ਜਿੰਦ ਪਰਾਉਣੀ ਜਾਨੋ ਦਿਨ ਚਾਰ ਦੀ, ਦੁਨੀਆ ਤੇ।
ਇਹ ਭੁਲਾਈਆਂ ਬਣ ਲਿਆ ਪਾਪਾਂ ਦੇ ਭਾਰ ਨੂੰ, ਹੋੜੀ ਨੀ ਦੇਖ ਸਮਝ ਕੇ ਗਾਫਲ ਗਵਾਰ ਨੂੰ, ਛੱਡ ਕੇ ਭੁਲਾਈਆਂ ਵੜਿਆ ਪਾਪਾਂ ਦੇ ਭਾਰ ਨੂੰ, ਅੱਖੀਂ ਤੇ ਆਪ ਦੇਖਿਆ ਜਾਂਦੇ ਸੰਸਾਰ ਨੂੰ। ਆਲ।
ਦੀ ਰਸਨਾ ਗੱਲਾਂ ਆਲਮ ਦੀਆਂ ਰਸਾਂ ਗੱਲਾਂ ਸੱਚੀਆਂ ਪਿਆਰ ਦੀ ਦੁਨੀਆ ਤੇ ਜਿੰਦ ਪਰਾਉਣੀ, ਜਾਣੋ ਦਿਨ ਚਾਰ ਦੀ ਦੁਨੀਆ ਤੇ ਜਿੰਦ ਪਰਾਉਣੀ।
ਆਲਮ ਦੀ ਸੱਚੀਆਂ ਪਿਆਰ ਤਨ ਦਾਰਾ ਸੰਪਤ ਸਗਲ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਨੇ, ਤਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ, ਇਨ ਮੈਂ ਕਾ ਸਾਜੋ ਨਹੀਂ ਨਾਨਕ ਬਿਨ ਭਗਵਾਨ। ਉਹ ਗੁਰਮੁਖ ਪਿਆਰਿਓ, ਜਿਹੜੇ ਅਕਾਲ ਤਖਤ ਸਾਹਿਬ ਨਾਲ ਅੜੇ ਉਹ ਝੱਲ ਵੀ ਗਏ।
ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਜੀ ਦਾ ਸਰੋਵਰ ਹੈ, ਜਿੱਥੇ ਆਈਆਂ ਸੰਗਤਾਂ ਇੱਥੇ ਇਸ਼ਨਾਨ ਕਰਦੀਆਂ ਨੇ। ਇਸ਼ਨਾਨ ਕਰਕੇ ਇੱਥੇ ਸਭ ਦੇ ਦੁੱਖ ਦੂਰ ਹੁੰਦੇ ਨੇ।
ਹਜ਼ਾਰ ਦੇ ਲਗਭਗ ਫੌਜਾਂ ਤੇ ਸਿੰਘ ਸ਼ਹੀਦ ਹੋ ਗਏ। ਇਹ ਸਭ ਦਾ ਭੁੱਲਿਆ ਨਹੀਂ ਜਾਂਦਾ, ਇਹ ਸਦਾ ਤੱਕ ਕਾਇਮ ਰਹੂਗਾ। ਸੋ ਸਮਾਂ ਹੋ ਗਿਆ ਸਕੱਤਰ ਸਾਹਿਬ ਵੱਲੋਂ ਕਿ ਉਹ ਸਾਰੀਆਂ ਸਿੱਖ ਸੰਗਤਾਂ ਦੇ ਇਹਨਾਂ ਨੇ ਮਾਨ ਸਨਮਾਨ ਕੀਤਾ। ਸਾਡੇ ਮਾਨਯੋਗ ਗੋਬਿੰਦਰ ਸਾਹਿਬ, ਹੈੱਡ ਗ੍ਰੰਥੀ ਜੋਗਿੰਦਰ ਸਿੰਘ, ਸਕੱਤਰ ਸਾਹਿਬ ਸੈਣੇ, ਸਾਡੇ ਹੋਰ ਹੈੱਡ ਗ੍ਰੰਥੀ ਸਾਹਿਬਾਨ, ਇਹ ਸਾਰੇ ਆਪਣਾ ਪਿਆਰ ਕਰਦੇ ਨੇ ਆਪਣੇ।
ਕੋਲ ਮੇਰੇ ਸਾਹਮਣੇ ਆ ਪਈ ਹੈ, ਦੇਖੀ ਆਹ ਪਈ ਹੈ ਲੈ ਲਈ।